ਐਸਾ ਹੈ ਜੀ ਕਿ ਇੱਕ ਤੇ ਪਿਛਲੇ 4 ਮਹੀਨੇ ਚੋਣਵੀ ਪ੍ਰਕਿਰਿਆ ਚੱਲਦੀ ਰਹੀ ਉਹਦੇ ਵਿੱਚ ਸਾਰੇ ਵਿਅਸਤ ਰਹੇ ਦੂਜੀ ਗੱਲ ਇਹ ਹੈ ਕਿ ਤੁਸੀਂ ਆંકੜੇ ਦੇਖੋ 10 ਸਾਲ ਦੇ ਕਿ ਕਾਂਗਰਸ ਰਾਜ ਵਿੱਚ ਅੰਤਗਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ ਇਹ ਛੁੱਟਫੁੱਟ ਘਟਨਾਵਾਂ ਦੇਖੋ ਮੈਂ ਉਹੀ ਦੱਸ ਫਿਰ ਲੈਡਵੇ ਚਾਰ ਮਹੀਨੇ ਇਲੈਕਸ਼ਨ ਸੀ ਇਹ 4 ਮਹੀਨੇ ਬਾਰਡਰ ਫ੍ਰੀ ਸ਼ਟ ਦੇ ਐਸਾ ਐਸਾ ਸੁਣੋ ਐਸਾ ਐਸਾ ਸੁਣੋ ਸਰ ਸੁਣੋ ਸੁਣੋ ਸਰਕਾਰ ਦੇ ਪ੍ਰਤੀ ਅੱਜ ਜੋ ਇਹ ਛਿਟਪੁਟ ਘਟਨਾਵਾਂ ਨੇ ਸ਼ਰੰਤਰ ਹੈ ਇਹ ਜਿਹੜੇ ਵਿਦੇਸ਼ੀ ਮਨ ਮਨੂੰ ਮਨੂੰ ਮੇਰੇ ਮੇਰੀ ਮੇਰੇ ਮੈਂ ਕਹ ਮੇਰੀ ਮਨੂੰ ਮਨੂੰ ਜਵਾਬ ਦੇ ਦਿੰਦੇ ਹੋ ਨਾ ਜੀ ਹੁਣ ਨਹੀਂ ਮੈਨੂੰ ਮਨੂੰ ਮੈਨੂੰ ਜਵਾਬ ਦੇ ਦਿੰਦੇ ਹੋ ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇ ਮੇਰੇ ਮਨ ਮੈਨੂੰ ਮੈਨੂੰ ਜਵਾਬ ਦੇ ਦਿੰਦੇ ਹੋ ਹਾਂ ਤੁਸੀਂ ਕਹਿ ਰਹੇ ਹੋ ਡਾਕਟਰ ਰਮਨ ਕਲੀਅਰਫਾਈ ਕਰਦੇ ਹੋ ਤੁਸੀਂ ਨੌਜਵਾਨ ਮਰੇ ਨੇ ਫੌਜ ਦੇ ਤੁਸੀਂ ਉਹਨਾਂ ਨੂੰ ਚੈੱਕ ਪੁਆਇੰਟ ਨਹੀਂ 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 ਦੇਖੋ ਮੇਰੀ ਸੁਣੋ ਨਹੀਂ ਸੁਣੋ ਅਸੀਂ ਲੈਟਸ ਨਾਟ ਡਾਇਵਰਟ ਦਾ ਟਾਪਿਕ ਐਸਾ ਹੈ ਕਿ ਅੱਜ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਅੰਤਗਵਾਦੀਆਂ ਦਾ ਵਿਨਾਸ਼ ਕਰ ਰਹੇ ਨੇ ਅੱਜ ਇਹ ਜਿਹੜੇ ਛੜੰਤਰ ਨੇ ਪਾਕਿਸਤਾਨ ਦੇ ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ ਲਗਾਤਾਰ ਦਿੱਤਾ ਜਾ ਰਿਹਾ ਹੈ ਪੰਜਾਬ ਵਿੱਚ ਵੀ ਪਾਕਿਸਤਾਨ ਨੇ ਇਹ પ્રયાસ ਕੀਤਾ ਤਾਜ਼ੀ ਪੰਜਾਬ ਚੋਂ ਅੰਤਗਵਾਦ ਅਜ ਖਤਮ ਹੋਇਆ ਹੈ ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਅੰਤਗਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧਾ ਅੰਤ ਤੱਕ ਇਹ ਅੰਤਗਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨੇ ਜਵਾਨ ਜਿਹੜੇ ਨੇ ਉਹਨਾਂ ਨੂੰ ਮੈਂ ਨਮਨ ਕਰਦਾ ਅੱਗੇ ਅੱਗੇ ਉਹਦਾ ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ ਇੱਕ ਵੀ ਭਾਰਤੀ ਜਿਹੜਾ ਹੈ ਉਹਨੂੰ ਪੂਰਾ ਸੇਫਲੀ ਹਰ ਭਾਰਤੀ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ ਹਾਂ ਨਹੀਂ ਐਸਾ ਜੀ ਮੈਂ ਅਫਸੋਸ ਕਰਨਾ ਦੇਖੋ ਇਹ ਭਗਵਾਨ ਦੇ ਹੱਥ ਵਿੱਚ ਹੈ ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ ਪਰ ਅਸੀਂ ਵਚਨਬੱਧ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਜਨਰਲ ਵੀ ਕੇ ਸਿੰਘ ਉਹਨਾਂ ਦੀ ਡਿਊਟੀ ਏ ਸੀ ਜਦੋਂ ਮੈਂ ਸੰਸਦ ਸੀ ਕਿ ਉਹ ਜਾਣਦੇ ਸੀ ਔਰ ਕਿਸੇ ਵੀ ਜਗ੍ਹਾ ਤੇ ਕਿਉਂਕਿ ਉਹ ਆਰਮੀ ਦੇ ਚੀਫ ਰਹੇ ਦਿੱਤੇ ਵੀ ਭਾਰਤੀ ਮੁਸ਼ਕਲ ਜਿੰਦਗੀ ਜੋਨ ਲੈ ਕੇ ਆਉਂਦੇ ਸੀ ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ ਜੈ ਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀ ਕਿਥੇ ਮੁਸ਼ਕਲ ਜੋ ਵਾਪਸ ਆਂਦਾ ਹੈ ਔਰ ਦੁਬਈ ਦੇ ਵਿੱਚ ਔਰ ਮਿਲ ਰਹੀ ਸੀ ਲਾਅ ਲੱਗਨੇ ਤੁਹਾਨੂੰ ਪਤਾ ਹੈ ਸੋ ਉੱਥੇ ਵੀ ਕਿਸੇ ਵੀ ਭਾਰਤੀ ਨੂੰ ਮਤਦੰਨ ਮਿਲਿਆ ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਕੇ ਸਾਡੀ ਸਰਕਾਰ ਵਾਪਸ ਲੈ ਗਿਆ ਜੀ ਭਾਰਤ ਮੈਂ ਤਾਂ ਬਜਟ ਹੀ ਦੱਸਿਆ ਤੁਸੀਂ ਬਜਟ ਦੀ ਪ੍ਰਸ਼ੰਸਾ ਕਰ ਰਹੇ ਹੋ ਸਮਝ ਸਿਰ ਰੋ ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ ਕਿ ਬਟਾਲਾ ਨੂੰ ਲਾਭ ਨਹੀਂ ਹੋਏਗਾ ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ ਜਾਣ ਵਾਲੀ ਇੰਡਸਟਰੀ ਜਿਹੜੀ ਹੈ ਨਹੀਂ ਜਾਣਗੇ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ ਹੁਣ ਪ੍ਰੈਸ਼ੈਂਟ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ ਉਹਦੇ ਲਈ ਕੀ ਕੀਤਾ ਬਟਾਲਾ ਹੀ ਨਹੀਂ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ ਖੰਨਾ ਦੀ ਇੰਡਸਟਰੀ ਦੀ ਗੱਲ ਕਰੋ ਗੋਵਿੰਦਗੜ੍ਹ ਦੀ ਇੰਡਸਟਰੀ ਦੀ ਗੱਲ ਕਰੋ ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ ਜਿਹੜਾ ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ ਉਹਨਾਂ ਨੇ ਕੀ ਕੀਤਾ ਇਹ ਕਾਂਗਰਸੀਆਂ ਨੇ ਕੀ ਕੀਤਾ ਮੋਦੀ ਜੀ ਨੇ ਤੇ ਇਸ ਬਜਟ ਇੰਡਸਟਰੀਅਲ ਕੋਰੀਡੋਰ ਕੋਰੀਡੋਰ ਜਿਹੜਾ ਹੈ ਅੰਮ੍ਰਿਤਸਰ ਤੋਂ ਕੋਲਕਾਤਾ ਦਾ ਜਿਹੜਾ ਐਲਾਨ ਕੀਤਾ ਹੈ ਤੇ ਇਸ ਕਰਕੇ ਕ੍ਰੈਡਿਟ will go to ਮੋਦੀ ਜੀ ਐਂਡ this credit will go to the misgovernance of this sitting amethi party sarkar and the previous congress sarkar so thank you that is 100 ਤੋਂ ਬਾਅਦ ਪੰਜਾਬ ਦੇ ਸਟੇਸ਼ਨਸ ਦੀ ਬਜਟ ਦਿੱਤਾ ਗਿਆ ਹੈ ਔਰ ਬਟਾਲੇ ਲਈ ਵੀ ਤੁਹਾਡੀ ਇਨਫੋਰਮੇਸ਼ਨ ਹੈ ਆਜ਼ਾਦ ਹੋਇਆ ਸਾਨੂੰ 77 ਸਾਲ ਹੋ ਗਏ ਜੀ 78 78 ਸਾਲ ਹੋ ਗਏ ਪਹਿਲੀ ਵਾਰੀ ਬਟਾਲਾ ਦੇ ਸਟੇਸ਼ਨ ਤੇ ਨਵੀਨੀਕਰਨ ਦਾ ਪ੍ਰੋਜੈਕਟ ਵੀ ਜਾ ਚੁੱਕਾ ਹੈ ਔਰ ਉਹ ਜਿਹੜੀ ਕ੍ਰੋਸਿੰਗ ਤੁਸੀਂ ਕਹਿ ਰਹੇ ਹੋ ਉਹ ਵੀ ਜਾ ਚੁੱਕਾ ਹੈ ਪ੍ਰਪੋਜ਼ਲ ਉਹਦੇ ਲਈ ਸੋ ਇਹ ਖੁਸ਼ਖਬਰੀ ਕ੍ਰੈਡਿਟ ਗੋਸ ਟੂ ਮੋਦੀ ਜੀ ਦੇ